ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗੱਜ-ਵੱਜ ਕੇ ਆਖੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜੀਆਂ ਭੈਣਾ ਚਾਹੁੰਦੀਆਂ ਨੇ ਕਿ ਸਾਡੇ ਘਰ ਵਾਲੇ ਸ਼ਰਾਬ ਛੱਡ ਦੇਣ ਜਾਂ ਕਿਸੇ ਹੋਰ ਭੈਣ ਭਰਾ ਨੇ ਸ਼ਰਾਬ ਛੱਡਣੀ ਹੋਵੇ ਸਾਧ ਸੰਗਤ ਜੀ ਉਹ ਚਾਹੁੰਦੇ ਨੇ ਛੱਡਣਾ ਤੇ ਚਾਹੁੰਦੇ ਨੇ ਪਰ ਉਹ ਛੱਡ ਨਹੀਂ ਪਾਉਂਦੇ ਉਹ ਮਜਬੂਰ ਹੁੰਦੇ ਨੇ ਤਾਂ ਸਾਧ ਸੰਗਤ ਜੀ ਉਹ ਇਹ ᔪਕਤੀ ਵਰਤ ਲੈਣ ਸੰਤ ਮਹਾਪੁਰਸ਼ਾਂ ਜੀ ਦੱਸੀ ਹੋਈ ਇਹ ᔪਕਤੀ ਨੂੰ ਵਰਤ ਲੈਣ ਉਹ ਦਿਨਾਂ ਦੇ ਵਿੱਚ ਸ਼ਰਾਬ ਛੱਡ ਦੇਣਗੇ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਪੂਰੀ ਵਿਧੀ ਇਸ ਕਥਾ ਦੇ ਵਿੱਚ ਸਾਂਝੀ ਕਰਾਂਗੇ ਸਾਧ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸકો ਸਾਥ ਸੰਗਤ ਜੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਥ ਸੰਗਤੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਥ ਸੰਗਤ ਜੀ ਸਾਡਾ ਕੰਮ ਹੈ ਬਾਣੀ ਦੇ ਨਾਲ ਜੁੜਨਾ ਤੇ ਦੂਸਰਿਆਂ ਨੂੰ ਜੋੜਨਾ ਸਾਥ ਸੰਗਤ ਜੀ ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਾਂਗੇ ਸਾਥ ਸੰਗਤ ਜੀ ਤੁਸੀਂ ਵੀ ਅੱਜ ਤੋਂ ਇਹ ਗੱਲ ਪੱਲੇ ਬੰਨ ਲਓ ਕਿ ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਾਂਗੇ ਸਾਧ ਸੰਗਤ ਜੀ ਅਸੀਂ ਜੋ ਬੀਜਾਂਗੇ ਨਾ ਸਾਡੀ ਜ਼ਿੰਦਗੀ ਵਿੱਚ ਵੀ ਉਹੀ ਹੋਣਾ ਹੈ ਜੋ ਬੀਜਾਂਗੇ ਉਹੀ ਵਧਣਾ ਹੈ ਸਾਧ ਸੰਗਤ ਜੀ ਜਿਸ ਨੂੰ ਇਹ ਗੱਲ ਸਮਝ ਆ ਗਈ ਨਾ ਉਹ ਅੱਜ ਤੋਂ ਬਾਅਦ ਕਿਸੇ ਦਾ ਬੁਰਾ ਨਹੀਂ ਕਰੇਗਾ ਕਿਸੇ ਨਾਲ ਗਲਤ ਨਹੀਂ ਕਰੇਗਾ ਕਿਸੇ ਨਾਲ ਠੱਗੀ ਨਹੀਂ ਕਰੇਗਾ ਸਾਤ ਸੰਗਤ ਜੀ ਜਿਨ੍ਹਾਂ ਨੇ ਇਹ ਗੱਲ ਪੱਲੇ ਬੰਨ ਲਈ ਉਹਨਾਂ ਦੀ ਜ਼ਿੰਦਗੀ ਵਿੱਚ ਸੁਧਾਰ ਹੋ ਜਾਏਗਾ ਸਾਤ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਜ ਪਾਉਂਦੇ ਹਾਂ ਸਾਤ ਸੰਗਤ ਜੀ ਇੱਕ ਵਾਰੀ ਦੀ ਗੱਲ ਐ ਭਾਈ ਸਾਤ ਸੰਗਤ ਜੀ ਇੱਕ ਮਾਤਾ ਜੀ ਆਪਣੇ ਪਤੀ ਨੂੰ ਨਾਲ ਲੈ ਕੇ ਹੰਸਾਲੀ ਸਾਹਿਬ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ ਚਲੇ ਗਏ ਸਾਤ ਸੰਗਤ ਜੀ ਉਹ ਮਾਤਾ ਜੀ ਬਹੁਤ ਦੁਖੀ ਸੀ ਕਿਉਂਕਿ ਉਸ ਦਾ ਘਰ ਵਾਲਾ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਸਾਧ ਸੰਗਤ ਜੀ ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ ਸਾਧ ਸੰਗਤ ਜੀ ਜਦੋਂ ਉਸ ਨੂੰ ਕੋਈ ਰਸਤਾ ਨਹੀਂ ਲੱਭਿਆ ਤਾਂ ਉਹ ਸੰਤ ਮਹਾਪੁਰਸ਼ਾਂ ਜੀ ਦੇ ਡੇਰੇ ਚ ਰੇ ਗਏ ਸਾਧ ਸੰਗਤ ਜੀ ਉਹ ਪਿੰਡ ਦਾ ਸਰਪੰਚ ਸੀ ਜੋ ਉਸ ਦਾ ਘਰ ਵਾਲਾ ਸੀ ਨਾ ਉਹ ਪਿੰਡ ਦਾ ਸਰਪੰਚ ਸੀ ਮੀਨਸ ਕਿ ਪਿੰਡ ਦਾ ਮੁਖੀ ਸੀ ਸਾਤ ਸੰਗਤ ਜੀ ਜਦੋਂ ਮਾਰਾ ਪੁਰਸ਼ਾਂ ਜੀ ਨੂੰ ਮੱਥਾ ਟੇਕਣ ਲੱਗੇ ਸਾਤ ਸੰਗਤ ਜੀ ਤਾਂ ਉਹ ਬੀਬੀ ਜੀ ਕਹਿੰਦੇ ਬਾਬਾ ਜੀ ਮੈਂ ਬਹੁਤ ਦੁਖੀ ਹਾਂ ਮੇਰਾ ਘਰ ਵਾਲਾ ਸ਼ਰਾਬ ਪੀ ਕੇ ਬਹੁਤ ਤੰਗ ਕਰਦਾ ਹੈ ਤਾਂ ਸਾਤ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਤੂੰ ਤੇ ਮੁਖੀ ਹੈ ਤੇਰੀ ਤਾਂ ਸਿਫਤ ਕਰਦੇ ਹਾਂ ਅਸੀਂ ਪਰ ਤੂੰ ਸ਼ਰਾਬ ਪੀਣਾ ਹੈ ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ ਸਾਤਸੰਗਤ ਜੀ ਬਾਬਾ ਜੀ ਕਹਿੰਦੇ ਸ਼ਰਾਬ ਤੇ ਨਹੀਂ ਪੀਂਦਾ ਬਾਬਾ ਜੀ ਨੂੰ ਕਹਿੰਦਾ ਸਾਤਸੰਗਤ ਜੀ ਉਹ ਸਰਪੰਚ ਚੌਂਕ ਗਿਆ ਸਾਤਸੰਗਤ ਜੀ ਪਰ ਉਸਨੇ ਸੱਚ ਬੋਲਿਆ ਕਹਿੰਦਾ ਹਾਂਜੀ ਬਾਬਾ ਜੀ ਹਾਂਜੀ ਮਹਾਪੁਰਸ਼ੋ ਮੈਂ ਸ਼ਰਾਬ ਪੀਂਦਾ ਸਾਤਸੰਗਤ ਜੀ ਮਹਾਪੁਰਸ਼ ਹਸਨ ਲੱਗ ਪਏ ਸਾਤਸੰਗਤ ਜੀ ਮਹਾਪੁਰਸ਼ ਕਹਿੰਦੇ ਮਰਦ ਨਿਕਲਿਆ ਮਰਦ ਕਿਉਂਕਿ ਤੂੰ ਸੱਚ ਬੋਲਿਆ ਝੂਠ ਨਹੀਂ ਬੋਲਿਆ ਨਹੀਂ ਤਾਂ ਬਹੁਤ ਬਹੁਤ ਏਦਾਂ ਦੀ ਸੰਗਤ ਆਉਂਦੀ ਹੈ ਸਾਡੇ ਕੋਲ ਜਿਹੜੇ ਕਹਿੰਦੇ ਨੇ ਅਸੀਂ ਸ਼ਰਾਬ ਨਹੀਂ ਪੀਂਦੇ ਅਸੀਂ ਰੋਜ਼ ਨਹੀਂ ਪੀਂਦੇ ਅਸੀਂ ਕਦੀ ਕਦੀ ਪੀਂਦੇ ਹਾਂ ਜਦੋਂ ਕੋਈ ਵਿਆਹ ਸ਼ਾਦੀ ਆ ਜਾਵੇ ਬਸ ਉਦੋਂ ਹੀ ਪੀਂਦੇ ਹਾਂ ਸਾਥ ਸੰਗਤ ਕਹਿੰਦੇ ਪਰ ਤੂੰ ਮਰਦ ਨਿਕਲਿਆ ਕਿਉਂਕਿ ਤੂੰ ਸੱਚ ਬੋਲਿਆ ਸਾਤ ਸੰਗਤ ਜੀ ਬਾਬਾ ਜੀ ਕਹਿੰਦੇ ਛੱਡ ਦੇ ਭਾਈ ਚੰਗੀ ਨਹੀਂ ਹੁੰਦੀ ਸਾਤ ਸੰਗਤ ਜੀ ਬਾਬਾ ਜੀ ਨੇ ਦੋ ਵਾਰ ਉਸ ਨੂੰ ਕਿਹਾ ਕਹਿੰਦੇ ਛੱਡ ਦੇ ਭਾਈ ਇਹ ਚੰਗੀ ਨਹੀਂ ਹੁੰਦੀ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ ਜਦ ਪੀਤੇ ਮਤ ਦੂਰ ਹੋਏ ਆਪਣਾ ਪ੍ਰਿਆਨਾ ਪਛਾਣਈ ਖਸਮੋਤਕ ਕੇ ਖਾਏ ਜਦ ਪੀਤਿਆਂ ਮਤ ਦੂਰ ਹੋਏ ਆਪਣਾ ਪਰਾਇਆ ਨਾ ਪਛਾਣੇ ਖਸਮੋ ਤੱਕੇ ਖਾਏ ਸਾਧ ਸੰਗਤ ਜੀ ਕਹਿੰਦੇ ਸ਼ਰਾਬ ਪੀ ਕੇ ਬੰਦੇ ਨੂੰ ਆਪਣੀ ਮਤਬੁੱਧ ਭੁੱਲ ਜਾਂਦਾ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਬਾਬਾ ਜੀ ਨੇ ਫੇਰ ਉਸ ਨੂੰ ਦੁਜੀ ਵਾਰ ਕਿਹਾ ਕਹਿੰਦੇ ਭਾਈ ਛੱਡ ਦੇ ਇਹ ਤੇਰੇ ਵਾਸਤੇ ਚੰਗੀ ਨਹੀਂ ਹੈ ਕਹਿੰਦਾ ਬਾਬਾ ਜੀ ਮੈਂ ਛੱਡ ਨਹੀਂ ਸਕਦਾ ਮੇਰੇ ਵਾਸ ਨਹੀਂ ਹੈ ਸਾਧ ਸੰਗਤ ਜੀ ਬਾਬਾ ਜੀ ਬਹੁਤ ਹੱਸੇ ਬਾਬਾ ਜੀ ਕਹਿੰਦੇ ਤੂੰ ਮਰਦ ਨਿਕਲਿਆ ਤੂੰ ਸੱਚ ਬੋਲਿਆ ਨਾ ਤੂੰ ਮਰਦ ਨਿਕਲਿਆ ਮੈਂ ਛੱਡ ਨਹੀਂ ਸਕਦਾ ਸਾਧ ਸੰਗਤ ਜੀ ਕਦੀ ਸਾਡੇ ਅੱਗੇ ਕਹਿ ਦਿੰਦੇ ਨੇ ਛੱਡ ਦੇਵਾਂਗੇ ਬਹੁਤ ਸੰਗਤ ਸਾਧ ਸੰਗਤ ਜੀ ਇਦਾਂ ਦੀ ਹੁੰਦੀ ਐ ਜਿਹੜੇ ਗੁਰੂ ਅੱਗੇ ਕਹਿੰਦੇ ਨੇ ਅਸੀਂ ਛੱਡ ਦੇਵਾਂਗੇ ਹੁਣ ਨਹੀਂ ਹੱਥ ਲਾਵਾਂਗੇ ਪੱਕਰ ਹੀ ਸਭ ਕੁਝ ਜਾਂਦੇ ਨੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਫਿਰ ਬਾਬਾ ਜੀ ਨੇ ਮੁਕਿਆ ਕਹਿੰਦੇ ਭਾਈ ਛੱਡ ਦੇ ਤੀਜੀ ਵਾਰ ਬਾਬਾ ਜੀ ਨੇ ਕਿਹਾ ਕਹਿੰਦੇ ਭਾਈ ਛੱਡ ਦੇ ਕਹਿੰਦਾ ਬਾਬਾ ਜੀ ਮੈਂ ਛੱਡ ਨਹੀਂ ਸਕਦਾ ਸਾ ਅਸੰਗਤ ਜੀ ਜਦੋਂ ਬਾਬਾ ਜੀ ਨੇ ਦੇਖਿਆ ਭਾਈ ਇਹ ਬੇਵਸ ਹੈ ਬਿਲਕੁਲ ਆਪਣੇ ਔਗੁਣਾ ਤੋਂ ਬੇਵਸ ਹੈ ਤਸਾ ਅਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਨਹੀਂ ਛੱਡ ਸਕਦਾ ਕਹਿੰਦਾ ਬਾਬਾ ਜੀ ਨਹੀਂ ਛੱਡ ਸਕਦਾ ਬਾਬਾ ਜੀ ਕਹਿੰਦੇ ਭਾਈ ਫਿਰ ਇੱਕ ਕੰਮ ਕਰ ਲੈ ਕਹਿੰਦਾ ਬਾਬਾ ਜੀ ਸਤ ਵਚਨ ਤਸਾ ਅਸੰਗਤ ਜੀ ਜਿੰਨੀ ਬਾਣੀ ਪੜਦਾ ਹੈ ਸਾਧ ਸੰਗਤ ਜੀ ਧਿਆਨ ਦੇਣਾ ਬਾਬਾ ਜੀ ਨੇ ਵਚਨ ਕੀਤੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਵਚਨ ਕੀਤੇ ਸਾਧ ਸੰਗਤ ਜੀ ਇਹ ਸੱਚੀ ਘਟਨਾ ਹੈ ਇਹ ਸਾਡੇ ਪਰਿਵਾਰ ਵਿੱਚ ਹੀ ਹੋਈ ਹੈ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਜਿੰਨੀ ਬਾਣੀ ਪੜਦਾ ਹੈ ਨਾ ਪੜੀ ਜਾ ਇੱਕ ਪਾਠ ਸੁਖਮਨੀ ਸਾਹਿਬ ਦਾ ਵਧਾ ਦੇ ਸਾਧ ਸੰਗਤ ਜੀ ਕਹਿੰਦਾ ਬਾਬਾ ਜੀ ਸਤਿਵਚਨ ਸਾਧ ਸੰਗਤ ਜੀ ਕਹਿੰਦੇ ਭਾਈ ਸਤਵੇਂ ਦਿਨ ਦੇਗ ਕੜਾ ਪ੍ਰਸ਼ਾਦ ਦੀ ਬਣਾ ਕੇ ਸਤਿਗੁਰ ਅੱਗੇ ਅਰਦਾਸ ਕਰਨੀ ਹੈ ਸਤਿਗੁਰ ਜੀ ਮੇਰੀ ਸ਼ਰਾਬ ਛਡਾ ਦਿਓ ਸਾਧ ਸੰਗਤ ਜੀ ਕਹਿੰਦਾ ਬਾਬਾ ਜੀ ਸਤਿਵਚਨ ਕਹਿੰਦਾ ਬਾਬਾ ਜੀ ਇਹ ਮੈਂ ਕੰਮ ਕਰ ਲਵਾਂਗਾ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਇਹ ਕਰਨਾ ਹੈ ਕੰਮ ਜਦੋਂ ਬਾਬਾ ਜੀ ਉਹ ਕਮਰੇ ਵਿੱਚੋਂ ਬਾਹਰ ਚਲੇ ਗਿਆ ਬਾਬਾ ਜੀ ਦੀ ਕੋਠੜੀ ਜਿੱਥੇ ਬਾਬਾ ਜੀ ਬੈਠਦੇ ਹੁੰਦੇ ਸਨ ਜਦੋਂ ਉਸ ਕੋਠੀ ਦੇ ਵਿੱਚੋਂ ਬਾਹਰ ਚਲੇ ਗਿਆ ਤਾਂ ਸਾਧ ਸੰਗਤ ਜੀ ਜਿਹੜੇ ਉੱਥੇ ਦੇ ਇੱਕ ਦੋ ਸੇਵਾਦਾਰ ਸੀ ਬਾਬਾ ਜੀ ਨੂੰ ਕਹਿੰਦੇ ਬਾਬਾ ਜੀ ਤੁਸੀਂ ਇਹ ਕੀ ਕਹਿ ਦਿੱਤਾ ਤੁਸੀਂ ਧਾਰਨਾ ਸੀ ਤੁਸੀਂ ਉਹਨੂੰ ਕਹਿਣਾ ਸੀ ਜੇ ਛੱਡਣੀ ਹੈ ਤੇ ਛੱਡਦੇ ਨਹੀਂ ਇੱਥੋਂ ਚਲਿਆ ਜਾ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਉਹ ਬੇਵਸ ਹੈ ਉਹ ਨਹੀਂ ਛੱਡ ਸਕਦਾ ਬਾਬਾ ਜੀ ਕਹਿੰਦੇ ਭਾਈ ਜਿਹੜੀ ਨਾਲ ਦਵਾਈ ਦਿੱਤੀ ਹੈ ਉਹ ਨਹੀਂ ਦੇਖੀ ਤੁਸੀਂ ਸਮਝੇ ਨਹੀਂ ਸਾਧ ਸੰਗਤ ਜੀ ਕਹਿੰਦੇ ਜਦੋਂ ਆਪਣੇ ਔਗਣ ਪ੍ਰਤੀ ਜਦੋਂ ਇੱਕ ਪਾਠ ਰੋਜ਼ ਸੁਖਮਨੀ ਸਾਹਿਬ ਦਾ ਕਰੇਗਾ ਸਤਿਗੁਰ ਇਸ ਲਈ ਮੈਂ ਸ਼ਰਾਬ ਛੱਡਣ ਲਈ ਇਹ ਪਾਠ ਕਰ ਰਿਹਾ ਹਾਂ ਮੇਰੇ ਕੋਲ ਸ਼ਰਾਬ ਨਹੀਂ ਛੱਡੀ ਜਾਂਦੀ ਤੁਸੀਂ ਕਿਰਪਾ ਕਰੋ ਤੁਸੀਂ ਬਖਸ਼ਿਸ਼ ਕਰੋ ਮੇਰੀ ਸ਼ਰਾਬ ਛੱਡਾ ਦਿਓ ਸਾਧ ਸੰਗਤ ਜੀ ਗੁਰੂ ਵਿੱਦ ਬਣਾਏਗਾ ਭਾਈ ਗੁਰੂ ਵਿੱਦ ਬਣਾਏਗਾ ਇਹ ਔਗੁਣ ਹਨ ਜਿਹੜੇ ਜ਼ਿੰਦਗੀ ਵਿੱਚ ਕਿਵੇਂ ਕੱਢਣਾ ਵਾ ਸਾਧ ਸੰਗਤ ਜੀ ਪ੍ਰਭੂ ਪਰਮਾਤਮਾ ਹੀ ਜਾਣਦਾ ਹੈ ਕਿ ਬੰਦੇ ਦੀ ਜ਼ਿੰਦਗੀ ਵਿੱਚ ਔਗਣ ਨੂੰ ਕਿਵੇਂ ਕੱਢਣਾ ਹੈ ਕਿਸੇ ਦੇ ਮਨ ਵਿੱਚ ਕੁਝ ਰਹਿ ਨਾ ਜਾਵੇ ਇਸ ਕਰਕੇ ਸਾ ਸੰਗਤ ਜੀ ਸੁਖਨੀ ਸਾਹਿਬ ਵਿੱਚ ਵੇਰਵਾ ਦਿੱਤਾ ਹੈ ਸਾ ਸੰਗਤ ਜੀ ਜਿਹੜੇ ਗੁਰੂ ਸਾਹਿਬਾਨ ਗੁਰੂ ਪਰਮਾਤਮਾ ਸਾ ਸੰਗਤ ਜੀ ਗੁਰੂ ਡਿਊਟੀ ਲੈਂਦੇ ਨੇ ਭਾਈ ਆਪਣੀ ਗੱਲ ਵਿੱਚ ਪੱਲਾ ਪਾ ਕੇ ਅਰਦਾਸ ਕਰੋ ਸਤ ਗੁਰੂ ਮੇਰੇ ਵੱਸ ਨਹੀਂ ਸਤਿਗੁਰਜੀ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੀ ਸ਼ਰਾਬ ਛਡਾ ਦਿਓ 사త్సੰਗਤ ਜੀ ਐਸੀ ਕਿਰਪਾ ਵਰਤਦੀ ਹੈ ਨਾ ਤੁਸੀਂ ਸੋਚ ਵੀ ਨਹੀਂ ਸਕਦੇ 사త్సੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹ ਆਪ ਛੱਡਣੀ ਚਾਹੁੰਦਾ ਸੀ ਸ਼ਰਾਬ ਪਰ ਉਹ ਬੇਵੱਸ ਸੀ ਉਹ ਛੱਡ ਨਹੀਂ ਸੀ ਲੈ ਸਕਦਾ ਕਿਉਂ ਸੀ ਕਿਉਂਕਿ ਉਸ ਨੂੰ ਲਤ ਲੱਗ ਗਈ ਸੀ 사త్సੰਗਤ ਜੀ ਇਸੇ ਤਰ੍ਹਾਂ ਹੀ ਪਾਈ ਜਿਵੇਂ ਬਾਬਾ ਜੀ ਨੇ ਉਸ ਨੂੰ ਬਚਨ ਕੀਤੇ ਸੀ ਕਿ ਇੱਕ ਪਾਠ ਸੁਖਮੀ ਸਾਹਿਬ ਦਾ ਰੋਜ਼ ਕਰਨਾ ਹੈ ਸਤਿਗੁਰ ਅੱਗੇ ਗਲ ਵਿੱਚ ਸਰੋਪਾ ਸਾਹਿਬ ਪਾ ਕੇ ਅਰਦਾਸ ਬੇਨਤੀ ਕਰਨੀ ਹੈ ਕਿ ਬਾਬਾ ਜੀ ਮੇਰੀ ਸ਼ਰਾਬ ਛਡਾ ਦਿਓ ਤਾਂ ਸਤਿਗੁਰ ਜੀ ਜ਼ਰੂਰ ਕਿਰਪਾ ਕਰਦੇ ਨੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਜੇ ਜੇ ਪ੍ਰਣਾ ਨਹੀਂ ਕਰ ਸਕਦੇ ਸਾਧ ਸੰਗਤ ਜੀ ਤਾਂ ਭੈਣਾ ਇਹ ਕੰਮ ਜ਼ਰੂਰ ਕਰਨ ਆਪਣੇ ਘਰ ਵਾਲਿਆਂ ਦੇ ਸ਼ਰਾਬ ਸ਼ਰਾਉਣ ਵਾਸਤੇ ਸਾਧ ਸੰਗਤ ਜੀ ਵਾਹਿਗੁਰੂ ਜੀ ਜਰੂਰ ਕਿਰਪਾ ਕਰਨਗੇ ਸਾਧ ਸੰਗਤ ਜੀ ਤੁਸੀਂ ਸੱਚ ਨਹੀਂ ਮੰਨੋਗੇ ਸਿਰਫ 15 ਦਿਨ ਹੀ ਬੀਤੇ ਸੀ ਸਾਧ ਸੰਗਤ ਜੀ ਸਿਰਫ 15 ਦਿਨ ਹੀ ਬੀਤੇ ਸੀ ਸਾਧ ਸੰਗਤ ਜੀ ਤੁਸੀਂ ਹਰਾਨ ਹੋਵੋਗੇ ਇਹ ਜੀ ਕਿਰਪਾ ਹੋਈ ਵਾਹਿਗੁਰੂ ਦੀ ਸਾਧ ਸੰਗਤ ਜੀ ਉਹ ਸ਼ਰਾਬ ਵਾਲ ਦੇਖਣਾ ਹੀ ਬੰਦ ਕਰ ਦਿੱਤਾ ਛੱਡਣੀ ਤੇ ਬਹੁਤ ਦੂਰ ਦੀ ਗੱਲ ਸੀ ਸਾਧ ਸੰਗਤ ਜੀ 15 ਦਿਨਾਂ ਬਾਅਦ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ ਸਾਧ ਸੰਗਤ ਜੀ ਉਹ ਬਿਮਾਰ ਹੋ ਗਿਆ ਉਸ ਨੂੰ ਬੁਖਾਰ ਚੜਨ ਲੱਗ ਗਿਆ ਹੋਰ ਬਹੁਤ ਸਾਰੀਆਂ ਪ੍ਰੋਬਲਮ ਆ ਗਈਆਂ ਸਾਧ ਸੰਗਤ ਜੀ ਜਦੋਂ ਉਸ ਨੇ ਚੈੱਕਅਪ ਕਰਾਇਆ ਤਾਂ ਉਸ ਨੂੰ ਕਾਲਾ ਪੀਲਾ ਨਿਕਲਿਆ ਸਾਧ ਸੰਗਤ ਜੀ ਡਾਕਟਰ ਕਹਿੰਦੇ ਭਾਈ ਸ਼ਰਾਬ ਛੱਡ ਦੇ ਨਹੀਂ ਤੇਰੀ ਜ਼ਿੰਦਗੀ ਨਹੀਂ ਰਹਿਣੀ ਸਾਧ ਸੰਗਤ ਜੀ ਉਹ ਵੈਗਰੂ ਨੇ ਬਸ ਉਹ ਤਾਂ ਸ਼ਰਾਬ ਛਡਾਉਣੀ ਸੀ ਇੱਕ ਨਜ਼ਰੀਆ ਬਣਾਉਣਾ ਸੀ ਸਾਧ ਸੰਗਤ ਜੀ ਤਾਂ ਉਸ ਨੇ ਸ਼ਰਾਬ ਛੱਡ ਦਿੱਤੀ ਕਿ ਮੈਂ ਮਰ ਜਾਵਾਂਗਾ ਜੇ ਮੈਂ ਮਰ ਗਿਆ ਮੇਰੇ ਟੱਬਰ ਦਾ ਕੀ ਹੋਵੇਗਾ ਮੇਰਾ ਟੱਬਰ ਰੁੱਲ ਜਾਵੇਗਾ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹਨੇ ਸ਼ਰਾਬ ਛੱਡ ਦਿੱਤੀ ਸਾਥ ਸੰਗਤ ਜੀ ਤੁਸੀਂ ਸੱਚ ਨਹੀਂ ਮੰਨੋਗੇ ਉਹ ਦਾ ਮਹੀਨੇ ਵਿੱਚ ਕਾਲਾ ਪੀਲਾ ਵੀ ਠੀਕ ਹੋ ਗਿਆ ਸਾਥ ਸੰਗਤ ਜੀ ਇਹ ਸਿਰਫ ਗੁਰੂ ਨੇ ਵਿੱਤ ਬਣਾਈ ਸੀ ਉਹਦੀ ਸ਼ਰਾਬ ਛਡਾਉਣ ਦੀ ਸਾਥ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਸਿੱਖ ਕੀ ਕਰੋ ਦੂਰ ਮਤ ਮਲ ਹੀਰੇ ਸਿੱਖ ਕੀ ਕਰੋ ਦੂਰ ਮਤ ਮਲ ਹੀਰੇ ਸਾ ਸੰਗਤ ਜੀ ਕਹਿੰਦੇ ਦੁਰਮਤ ਹੁੰਦਾ ਮਾੜੀ ਮਤ ਕਹਿੰਦਾ ਇਹੋ ਜਿਹੀ ਹੁੰਦੀ ਆ ਨਾ ਜਿਸ ਟਾਈਮ ਆ ਜਾਂਦਾ ਨਾ ਸਿੱਖ ਹੁਣ ਤੇਰੀ ਮਾੜੀ ਮਤ ਦੂਰ ਕਰਨ ਦੀ ਡਿਊਟੀ ਹੁਣ ਗੁਰੂ ਨੇ ਲੈ ਲਈ ਹੈ ਤਾਂ ਸਾ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਵਾਹਿਗੁਰੂ ਜੀ ਐਸੀ ਕਿਰਪਾ ਕਰਦੇ ਨੇ ਸਾ ਸੰਗਤ ਜੀ ਜੋ ਵੀ ਉਸ ਦੇ ਵਿੱਚ ਉਹ ਗੁਣ ਹੁੰਦੇ ਨੇ ਉਹ ਵਾਹਿਗੁਰੂ ਜੀ ਪਤਾ ਨਹੀਂ ਲੱਗਦਾ ਕਿਵੇਂ ਸਾਧ ਸੰਗਤ ਜੀ ਵਾਹਿਗੁਰੂ ਜੀ ਕਿਰਪਾ ਕਰਦੇ ਨੇ ਕਿ ਬੰਦਾ ਇੱਕ ਛੋਟੇ ਕੰਮ ਨੂੰ ਵੱਡੇ ਕੰਮ ਤੱਕ ਸਾਧ ਸੰਗਤ ਜੀ ਵਾਹਿਗੁਰੂ ਜੀ ਸਭ ਕੁਝ ਛਡਾ ਦਿੰਦੇ ਨੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਸਿੱਖ ਕੇ ਗੁਰ ਦਰਮਤ ਮਲ ਹੀਰੇ ਸਿੱਖ ਕੇ ਗੁਰ ਦਰਮਤ ਮਲ ਹੀਰੇ ਸਾ ਸੰਗਤ ਜੀ ਕਈ ਔਗੁਣ ਹੁੰਦੇ ਆ ਨਾ ਜਿਹੜੇ ਉਹ ਬੇਵੱਸ ਹੁੰਦੇ ਨੇ ਪਰ ਹੱਥ ਤੇ ਹੱਥ ਧਰ ਕੇ ਨਾ ਬੈਠੋ ਆਪਣੇ ਔਗੁਣ ਦੇ ਪ੍ਰਤੀ ਸੁਖਨੀ ਸਾਹਿਬ ਦਾ ਪਾਠ ਕਰੋ ਸਤ ਗੁਰ ਜੀ ਆਪ ਕਿਰਪਾ ਕਰਦੇ ਨੇ ਔਗੁਣ ਕੱਢਣ ਦੀ ਸਾ ਸੰਗਤ ਜੀ ਕਈ ਵੀ ਔਗੁਣ ਤੇਰੇ ਵਸ ਨਹੀਂ ਜਿਵੇਂ ਸਾਧ ਸੰਗਤ ਜੀ ਕਈਆਂ ਦੇ ਵਿੱਚ ਕ੍ਰੋਧ ਬਹੁਤ ਹੁੰਦਾ ਹੰਕਾਰ ਬਹੁਤ ਹੁੰਦਾ ਲੋਭ ਬਹੁਤ ਹੁੰਦਾ ਹੈ ਸਾਧ ਸੰਗਤ ਜੀ ਇਹ ਔਗੁਣ ਹੀ ਨੇ ਆਪਣੇ ਵਿੱਚ ਸਾਧ ਸੰਗਤ ਜੀ ਇੱਕ ਤਾਂ ਇਹ ਆਪਾਂ ਨੂੰ ਗੁਰੂ ਦੇ ਨੇੜੇ ਨਹੀਂ ਜਾਣ ਦਿੰਦੇ ਸਾਧ ਸੰਗਤ ਜੀ ਜਿੱਦਣ ਇਹ ਅਸੀਂ ਆਪਣੇ ਅੰਦਰੋਂ ਕੱਢ ਦਿੱਤੇ ਨਾ ਕਾਮ ਕ੍ਰੋਧ ਸਾਧ ਸੰਗਤ ਜੀ ਹੰਕਾਰ ਜਿਸ ਦਿਨ ਅਸੀਂ ਆਪਣੇ ਅੰਦਰੋਂ ਕੱਢ ਦਿੱਤੇ ਨਾ ਤਾਂ ਸਾਧ ਸੰਗਤ ਜੀ ਉਸ ਦਿਨ ਅਸੀਂ ਵਾਹਿਗੁਰੂ ਦੇ ਨੇੜੇ ਹੋ ਜਾਵਾਂਗੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਹੋ ਜਾਵਾਂਗੇ ਸਾਧ ਸੰਗਤ ਜੀ ਐਸੀ ਤਰ੍ਹਾਂ ਹੀ ਭਾਈ ਉਹ ਪੁਸਪਰਾਨੇ ਇਹ ਕੰਮ ਕੀਤਾ ਤਾਂ ਸਾਧ ਸੰਗਤ ਜੀ ਉਸ ਦੀ ਸ਼ਰਾਬ ਛੁੱਟ ਗਈ ਸਾਧ ਸੰਗਤ ਜੀ ਕਹਿੰਦੇ ਬ੍ਰਹਮ ਗਿਆਨੀਆਂ ਦੀਆਂ ਗੱਲਾਂ ਨੂੰ ਕੌਣ ਜਾਣ ਸਕਦਾ ਹੈ ਉਹਨੂੰ ਤਾਂ ਸਾਰੇ ਬ੍ਰਹਮ ਦਾ ਗਿਆਨ ਹੁੰਦਾ ਹੈ ਸਾਧ ਸੰਗਤ ਜੀ ਤਾਂ ਇੱਕ ਬੰਦਾ ਕੀ ਚੀਜ਼ ਹੈ ਉਹਦੇ ਬੰਦੇ ਦੇ ਮੱਥਾ ਵੜ ਕੇ ਦੱਸ ਦਿੰਦੇ ਨੇ ਕਿ ਇਹਦਾ ਅਗਲੇ ਪਾਲੇ ਵਿੱਚ ਇਸ ਦੇ ਨਾਲ ਕੀ ਹੋਣ ਵਾਲਾ ਹੈ। ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਜੇ ਭੈਣਾਂ ਆਪਣੇ ਪਤੀ ਦੀ ਸ਼ਰਾਬ ਛਡਾਉਣਾ ਚਾਹੁੰਦੀਆਂ ਨੇ ਤਾਂ ਸਾਧ ਸੰਗਤ ਜੀ ਤੁਸੀਂ ਇਸ ਵਿਧੀ ਦੇ ਨਾਲ ਰੋਜ਼ ਸਵੇਰੇ ਇਸ਼ਨਾਨ ਕਰਕੇ ਸਾਧ ਸੰਗਤ ਜੀ ਸੁੱੱਚੇ ਕੱਪੜੇ ਪਾ ਕੇ ਵਾਹਿਗੁਰੂ ਜੀ ਅੱਗੇ ਸਾਧ ਸੰਗਤ ਜੀ ਤੁਸੀਂ ਸੁਖਨੀ ਸਾਹਿਬ ਦਾ ਪਾਠ ਕਰਨਾ ਹੈ। ਸਾਧ ਸੰਗਤ ਜੀ ਰੋਜ਼ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ ਇਕਾਗਰ ਚਿਤ ਹੋ ਕੇ ਵਾਹਿਗੁਰੂ ਜੀ ਦੇ ਨਾਲ ਧਿਆਨ ਕਰਕੇ ਸਾਧ ਸੰਗਤ ਜੀ ਤੁਸੀਂ ਪਾਠ ਕਰਨਾ ਹੈ ਸਾਧ ਸੰਗਤ ਜੀ ਫਿਰ ਤੁਸੀਂ ਗਲ ਦੇ ਵਿੱਚ ਸਰੋਪਾ ਸਾਹਿਬ ਪਾ ਕੇ ਅਰਦਾਸ ਕਰਨੀ ਹੈ ਕਿ ਸਤ ਗੁਰੂ ਜੀ ਜੋ ਵੀ ਸਾਡੇ ਅੰਦਰ ਔਗੁਣ ਨੇ ਉਹਨਾਂ ਨੂੰ ਤੁਸੀਂ ਕੱਢਣਾ ਹੈ ਤਾਂ ਸਾਧ ਸੰਗਤ ਜੀ ਤੁਸੀਂ ਦੇਖੋਗੇ ਕਿੰਨੀ ਛੇਤੀ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ ਸਾਥ ਸੰਗਤ ਜੀ ਤੇ ਸੱਤਵੇਂ ਦਿਨ ਕੜਾ ਪ੍ਰਸ਼ਾਦ ਦੀ ਦੇਖ ਸਜਾ ਕੇ ਵਾਹਿਗੁਰਜੀ ਅਗਿਆਤਸ ਕਰਨੀ ਹੈ ਤਾਂ ਦੇਖੋਗੇ ਦਿਨਾਂ ਵਿੱਚ ਹੀ ਸਾਥ ਸੰਗਤ ਜੀ ਤੁਸੀਂ ਸੁਖ ਸੁਖ ਪਾਉਗੇ ਸਾਥ ਸੰਗਤ ਜੀ ਐਸੀ ਪਾਈ ਆਪਣੀ ਅੱਜ ਦੀ ਕਥਾ ਸਾਥ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਸਾਥ ਸੰਗਤ ਜੀ ਤਾ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਤੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਅਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਧ ਸੰਗਤ ਜੀ ਆਪਣੇ ਰਿਸ਼ਤੇਦਾਰਾਂ ਨੂੰ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਧ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਧ ਸੰਗਤ ਜੀ ਕੋਈ ਗੁਰੂ ਬਣਾ ਬਣ ਸਕੇ ਕੋਈ ਗੁਰੂ ਦੀ ਬਾਣੀ ਦਾ ਨਾਮ ਜਪ ਸਕੇ ਸਾਤ ਸੰਗਤ ਜੀ ਕਈ ਲੋਕ ਇਦਾਂ ਦੇ ਨੇ ਜਦੋਂ ਕਿਸੇ ਨੂੰ ਵਾਹਿਗੁਰੂ ਜੀ ਤੇ ਵਿਸ਼ਵਾਸ ਨਹੀਂ ਨਾ ਹੁੰਦਾ ਸਾਤ ਸੰਗਤ ਜੀ ਓਨੀ ਦਿਰ ਉਹ ਗੁਰੂ ਦੀ ਬਾਣੀ ਨਹੀਂ ਪੜਦੇ ਜਿੰਨੀ ਦਿਰ ਵਾਹਿਗੁਰੂ ਜੀ ਪਰਤੱਖ ਨਹੀਂ ਨਾ ਦਿਖਾਉਂਦੇ ਉਸ ਨੂੰ ਸਾਤ ਸੰਗਤ ਜੀ ਓਨੀ ਦਿਰ ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਸਾਤ ਸੰਗਤ ਜੀ ਇਹ ਕਟਨਾ ਸਾਡੀ ਹੀ ਪਰਿਵਾਰ ਦੀ ਹੈ ਸਾਤ ਸੰਗਤ ਜੀ ਇਹ ਕਟਨਾ ਮੇਰੇ ਤਾਇਆ ਜੀ ਦੀ ਹੈ ਸਾਤ ਸੰਗਤ ਜੀ ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਸੀ ਸਾਥ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਥ ਸੰਗਤ ਜੀ ਹੋਈਆਂ ਪੁੱਲਾ ਚੁਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜਵਾਜ ਕੀ ਅੱਖੋ ਜੀ ਵਾਹੀ ਗੁਰਜੀ ਕਾ ਖਾਲਸਾ ਵਾਹੀ ਗੁਰਜੀ ਕੀ ਫਤ